ਇਹਦਾ ਬੜੇ ਸਾਲਾਂ ਤੋਂ ਸ੍ਰੀ ਸਤਿਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਵਸ ਤੇ ਹਰ ਵਾਰੀ ਮਨਾਈ ਜਾਂਦੀ ਹੈ। ਇਹਦੇ ਪ੍ਰਬੰਧਕ ਹਨ ਸੰਤ ਸਤਨਾਮ ਸਿੰਘ ਜੀ ਸਸਰਾਲੀ ਪਿੰਡ ਦੇ। ਤੇ ਬੜੀ ਸਾਧ ਸੰਗਤ ਇੱਥੇ ਆਉਂਦੀ ਆ, ਹਰ ਸਾਲ ਆਉਂਦੀ ਹੈ। ਇੱਥੇ ਬਦਾਮਾਂ, ਗਿਰੀਆਂ, ਸਾਰਿਆਂ ਦੀ ਮਤਲਬ ਇੱਥੇ ਸ਼ਰਦਾਈ ਬਣਾ ਕੇ ਤਿਆਰ ਕੀਤੀ ਜਾਂਦੀ ਆ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ, ਦੇਸਾਂ ਪਰਦੇਸਾਂ ਚੋਂ ਵੀ ਆਉਂਦੀ ਆ ਇੱਥੇ। ਤੇ ਨਾਮਧਾਰੀ ਮਤਲਬ ਇਹ ਸੰਪਰਦਾ ਵੱਲੋਂ ਬਣਾਈ ਜਾਂਦੀ ਹੈ, ਨਾਮਧਾਰੀ ਸੰਪਰਦਾ ਨਾਲ ਕੀਤੀ ਜਾਂਦੀ ਹੈ। ਤੇ ਹਰ ਵਾਰੀ ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਨਾਲ, ਮਿਹਰ ਨਾਲ, ਆਪਦਾ ਆਸਰਾ ਲੈ ਕੇ ਤੇ ਉਹਨਾਂ ਦੀ ਬਖਸ਼ਿਸ਼ ਨਾਲ ਹੀ ਸਾਧ ਸੰਗਤ ਦੀ ਸੇਵਾ ਕੀਤੀ ਜਾਂਦੀ ਹੈ। ਹਰ ਵਾਰੀ ਗਰਮੀਆਂ 'ਚ ਕਦੇ 8 ਜੂਨ ਨੂੰ, ਕਦੀ ਇਸ ਤਰ੍ਹਾਂ ਸਾਧ ਸੰਗਤ ਨਾਮਧਾਰੀ ਕੀ, ਖੁੱਲ੍ਹੇ ਕੀ, ਸਾਰੀ ਸੰਗਤ ਜਿੱਥੋਂ ਮਰਜ਼ੀ ਕੋਈ ਆਵੇ, ਆਪ ਜਿੰਨੀ ਮਰਜ਼ੀ ਛਬੀਲ ਤੇ ਆਪਣੀ ਸ਼ਰਦਾਈ ਲਿਜਾ ਸਕਦੇ ਹਨ। ਕਿਸੇ ਨੂੰ ਇੱਥੇ ਕਿਸੇ ਦਾ ਕੋਈ ਵਿਤਕਰਾ ਨਹੀਂ ਹੈਗਾ। ਤੇ ਇੱਥੇ ਪ੍ਰਯੋਗ ਵੀ ਹੁੰਦਾ ਹੈ। ਨਾਮਧਾਰੀ ਸਾਧ ਸੰਗਤ, ਇਹ ਸੰਤ ਸਸਰਾਲੀ ਵਾਲਿਆਂ ਦੇ ਘਰ ਪ੍ਰਯੋਗ ਹੁੰਦਾ ਹੈ। ਤੇ ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਤੇ ਮਨਾਇਆ ਜਾਂਦਾ ਹੈ। ਬੜੀ ਧੂਮਧਾਮ, ਸਵੇਰ ਤੋਂ 10 ਵਜੇ ਤੋਂ ਪ੍ਰੋਗਰਾਮ ਚੱਲਦਾ ਇੱਥੇ, ਸ਼ਾਮ ਦੇ 6-7 ਵੱਜ ਜਾਂਦੇ ਹਨ। ਅਤੇ ਇੱਥੇ ਕਵੀਸ਼ਰੀ ਜਥੇ, ਦੀਵਾਨ, ਕੀਰਤਨ, ਸਾਰੀ ਸਾਧ ਸੰਗਤ ਦਾ ਆਨੰਦ ਮਾਣਦੇ ਤੇ ਅਤੇ ਲੰਗਰ ਵੀ ਬਣਾਇਆ ਜਾਂਦਾ ਹੈ। ਜਿੰਨੀ ਵੀ ਦੂਰੋਂ ਸੰਗਤ ਆਉਂਦੀ, ਸਾਨੂੰ ਲੰਗਰ ਪਾਣੀ ਛਕਾਇਆ ਜਾਂਦਾ ਹੈ। ਤੇ ਸੰਤ ਸਤਨਾਮ ਸਿੰਘ ਜੀ ਦੇ ਜਿੰਨੇ ਵੀ ਸੇਵਕ ਨੇ, ਸਾਰੇ ਆ ਕੇ ਇੱਥੇ ਦਰਸ਼ਨ ਮੇਲੇ ਕਰਦੇ ਨੇ ਤੇ ਉਹਨਾਂ ਤੋਂ ਅਸ਼ੀਰਵਾਦ ਲੈਂਦੇ ਹਨ। ਤੇ ਨਾਮਧਾਰੀ ਆਪਣੇ ਸਤਿਗੁਰੂ ਉਦੇ ਸਿੰਘ ਦੀ ਕਿਰਪਾ ਨਾਲ ਸਾਰਾ ਕੰਮ ਚੱਲਦਾ ਹੈ। ਹਾਂਜੀ, ਚੰਗਾ ਜੀ, ਸਤਿ ਸ੍ਰੀ ਅਕਾਲ, ਧੰਨਵਾਦ, ਬਹੁਤ ਕਿਰਪਾ।
ਹਾਂਜੀ ਅੰਕਲ ਜੀ, ਅੱਜ ਪਹੁੰਚੇ ਹੋ ਤੁਸੀਂ ਮੰਗਲੀ ਪਿੰਡ ਸ਼ਰਦਾਈ ਦੇ ਲੰਗਰ ਦੇ ਉੱਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਅੱਜ ਜਿਹੜਾ ਜੀ ਸ਼ਰਦਾਈ ਦਾ ਲੰਗਰ ਲੱਗਦਾ ਨਾ, ਇਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਾਂਤੀ ਦੇ ਪੁੰਜ ਜਿਹੜੇ ਤੱਤੀ ਤਵੀ ਤੇ ਬੈਠੇ ਸੀ, ਉਹਨਾਂ ਦਾ ਜਿਹੜਾ ਦਿਹਾੜਾ ਮਨਾਇਆ ਜਾਂਦਾ, ਸ਼ਹੀਦੀ ਦਿਹਾੜਾ, ਉਹਦੇ ਸਬੰਧ ਦੇ ਵਿੱਚ ਸੰਤ ਬਾਬਾ ਸਤਨਾਮ ਸਿੰਘ ਸਸਰਾਲੀ ਵਾਲੇ ਜਿਹੜੇ ਨੇ, ਜਿਹੜੀ ਨਾਮਧਾਰੀ ਸੰਪਰਦਾਇ ਹੈ ਇਹਨਾਂ ਦੀ, ਉਹਦੇ ਤਹਿਤ ਜਿਹੜਾ ਹਰ ਸਾਲ ਦੀ ਸਾਲ ਇੱਥੇ ਬੜੀ ਵੱਡੀ ਤਾਦਾਦ ਦੇ ਵਿੱਚ ਜਿਹੜਾ ਸ਼ਰਦਾਈ ਦਾ ਲੰਗਰ ਆ, ਉਹ ਲਾਇਆ ਜਾਂਦਾ ਔਰ ਸੰਗਤਾਂ ਬੜੇ ਸ਼ਰਧਾ ਤੇ ਸਤਿਕਾਰ ਨਾਲ ਜਿਹੜਾ ਇਹ ਛਕਦੀਆਂ ਨੇ ਤੇ ਬਹੁਤ ਵਧੀਆ।
ਆਪਾਂ ਕਹਿੰਦੇ ਜਿੱਦਾਂ ਮਤਲਬ ਪਹਿਲਾਂ ਗੌਂਸਗੜ੍ਹ ਲਗਾਉਂਦੇ ਸੀਗੇ, ਇਸ ਵਾਰੀ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਤੇ ਇਹਦੇ ਵਿੱਚ ਜਿਹੜਾ ਹੈਗਾ ਇਹਨਾਂ ਦਾ ਆਪ ਦਾ ਹੀ ਯੋਗਦਾਨ ਹੁੰਦਾ ਜਾਂ ਕੋਈ ਹੋਰ ਬਾਹਰੋਂ ਵੀ ਸੰਗਤ ਹੁੰਦੀ ਹੈ?
ਦੇਖੋ, ਜਿੱਥੋਂ ਤੱਕ ਜਿੰਨਾ ਕੁ ਸਾਡਾ ਸੰਬੰਧ ਹੈਗਾ, ਸਾਨੂੰ ਤੇ ਇਹੀ ਪਤਾ ਵੀ ਇਹ ਆਪਣਾ ਹੀ ਇਹਨਾਂ ਦਾ ਪ੍ਰੋਗਰਾਮ ਹੈਗਾ ਸਾਰਾ, ਕਿਉਂਕਿ ਸੰਪਰਦਾ ਬਹੁਤ ਤਕੜੀ ਆ। ਇਹਨਾਂ ਨੂੰ ਬਾਹਰੋਂ ਕੋਈ ਲੋੜ ਹੀ ਨਹੀਂ ਪੈਂਦੀ ਹੋਣੀ, ਆਪਣਾ ਬਹੁਤ ਕੁਛ ਇਹਨਾਂ ਕੋਲੇ।
ਇਹ ਕਿੰਨੇ ਕੁ ਸਮੇਂ ਤੋਂ ਲਾਉਂਦੇ ਆ ਜੀ?
ਕਾਫੀ ਸਮਾਂ ਹੋ ਗਿਆ ਮੈਨੂੰ ਦੇਖਦੇ ਨੂੰ ਵੀ ਇੱਥੇ ਪਹਿਲਾਂ ਗੌਂਸਗੜ੍ਹ ਕਾਫੀ ਦੇਰ ਲੱਗਦਾ ਰਿਹਾ ਤੇ ਹੁਣ ਆਹ 2 ਸਾਲ ਹੋ ਗਏ ਮੇਰਾ ਖਿਆਲ ਮੰਗਲੀ ਲੱਗਦਾ ਵਾ। ਔਰ ਸਾਨੂੰ ਹਰ ਸਾਲ ਹੀ ਬੁਲਾਉਂਦੇ ਆ, ਅਸੀਂ ਵੀ ਆਉਂਦੇ ਇੱਥੇ ਹਰ ਸਾਲ। ਬਹੁਤ ਸੰਗਤ ਆਉਂਦੀ ਹੈ ਸਾਡੇ ਵੱਲੋਂ। ਆਹ ਦੇਖੋ ਲੋਕ ਕੈਨੀਆਂ ਭਰਾ ਭਰਾ, ਡਰਮ ਭਰਾ ਭਰਾ ਲਈ ਜਾਂਦੇ ਨੇ ਤੇ ਵਾਹਿਗੁਰੂ ਦੀ ਕਿਰਪਾ ਵਾ ਪੂਰੀ ਵਰਤ ਰਿਹਾ।
ਠੀਕ ਹੈ ਜੀ।
ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ। ਧੰਨਵਾਦ।
ਹਾਂਜੀ, ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਜੋ ਪ੍ਰਧਾਨ ਜੀ ਨੇ ਬੋਲਿਆ ਬਿਲਕੁਲ ਸਹੀ ਗੱਲ ਆ ਇਹ। ਇਹਨਾਂ ਨੂੰ ਲੋੜ ਨਹੀਂ ਪੈਂਦੀ ਬਹੁਤ, ਬਹੁਤ ਇਹਨਾਂ ਦੇ ਆਪ ਦਾ ਹੀ ਬਹੁਤ ਪ੍ਰੋਗਰਾਮ ਵਧੀਆ, ਪਰ ਗੱਲ ਇੱਕ ਹੈਗੀ ਆ ਇਸ ਤਰ੍ਹਾਂ ਦੀ, ਬਿਲਕੁਲ ਇਹਨਾਂ ਦੀ ਸੋਚਮ ਬਹੁਤ ਵਧੀਆ ਹੈ।
ਜੀ।
ਸੋਚਮ ਇਹਨਾਂ ਦੀ ਬਹੁਤ ਵਧੀਆ ਆ। ਸੋਚਮ ਤਾਂ ਹੋਰ ਵੀ ਪਾਸੇ ਬੜੀ ਵਧੀਆ ਆ, ਮੰਦਰਾਂ 'ਚ ਵੀ, ਗੁਰਦੁਆਰਿਆਂ 'ਚ ਵੀ, ਇਹਨਾਂ ਦੀ ਇੱਕ ਲਹਿਦੀ ਹੈ। ਲਹਿਦੀ ਐ ਨਾ, ਰਾਤ ਨੂੰ 1 ਵਜੇ ਇਹਨਾਂ ਉੱਠਣਾ, ਜੇ ਕਿਸੇ ਨੂੰ ਵੀ ਹੱਥ ਇਹਨਾਂ ਨਾਲ ਇੱਕ ਦੂਜੇ ਨੂੰ ਲੱਗ ਗਿਆ, ਦੁਬਾਰਾ ਫੇਰ ਇਸ਼ਨਾਨ ਇਹਨਾਂ ਨੂੰ ਕਰਨਾ ਪੈਂਦਾ। ਸੁੱਚਮ ਦੇ ਵਿੱਚ ਲਾਉਂਦੇ ਆ, ਕਿਸੇ ਨਾਲ ਕੋਈ ਗੱਲਬਾਤ ਨਹੀਂ ਹੈਗੀ ਇਹਨਾਂ ਦੀ ਬਾਤ, ਤੇ ਕੋਈ ਇਹੋ ਜਿਹੇ ਕੋਈ ਕਿਸੇ ਨਾਲ ਵੈਰ ਬਹੁਤ ਨਹੀਂ ਰੱਖਦੇ ਹੈਗੇ। ਬਹੁਤ ਵਧੀਆ ਢੰਗ ਨਾਲ ਇਹ ਕੰਮ ਕਰਦੇ ਆ, ਕਰਦੇ ਵੀ ਵਧੀਆ ਹੈ।
ਤੇ ਮੈਂ ਇੱਕ ਗੱਲ ਹੋਰ ਦੇਖੀ ਹੈ ਕਿ ਜਿੱਦਾਂ ਕਿਸਾਨ ਜਥੇਬੰਦੀਆਂ ਜਿਹੜੇ ਕੰਮ ਨਹੀਂ ਵੀ ਹੁੰਦੇ, ਜਦੋਂ ਕਿਸਾਨ ਜਥੇਬੰਦੀਆਂ ਬੈਠਦੀਆਂ ਨੇ ਧਰਨੇ ਤੇ ਤਾਂ ਤੁਰੰਤ ਹੋ ਜਾਂਦੇ ਆ। ਜਿੱਦਾਂ ਆਪਾਂ ਦੇਖਦੇ ਹਾਂ ਕਿ ਪਰਸੋਂ ਗੌਂਸਗੜ੍ਹ ਦਾ ਜਿਹੜਾ ਮੁੱਦਾ ਸੀਗਾ ਲਾਈਟ ਦਾ, ਉਹ ਬੜਾ ਲੰਬਾ ਮਤਲਬ ਸਮੇਂ ਤੋਂ ਚੱਲ ਰਿਹਾ ਸੀ, ਲੋਕ ਪਰੇਸ਼ਾਨ ਸੀਗੇ। ਉਹ ਧਰਨਾ ਲਾਉਣ ਦੇ ਨਾਲ ਹੀ ਮਤਲਬ ਜਿਹੜਾ ਹੈਗਾ ਉਹ ਮਸਲਾ ਹੱਲ ਹੋ ਗਿਆ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਇਸ ਤਰ੍ਹਾਂ ਜੀ, ਇਹ ਸਰਕਾਰਾਂ ਦਾ ਇਹ ਜਿਹੜਾ ਹੈਗਾ ਆ, ਆਪਣੇ ਆਪ ਤੇ ਕੰਮ ਨਹੀਂ ਕਰਦੀਆਂ। ਇਹ ਜਿਹੜੀ ਇਹ ਸਾਡੀ ਯੂਨੀਅਨ ਆ, ਇਹਨਾਂ ਦੇ ਜੇ ਇਹਦਾ ਡੰਡਾ ਨਾ ਇਹਨੂੰ ਦਿਖੇ, ਇਹ ਨਹੀਂ ਕੰਮ ਕਰਦੇ ਹੈਗੇ। ਸਾਡਾ ਝੰਡੇ ਡੰਡੇ ਨਾਲ ਹੀ ਕੰਮ ਹੋ ਰਿਹਾ ਆ। ਬਾਕੀ ਆਹ ਰੋਡ ਤੁਸੀਂ ਦੇਖਿਆ ਕਿੱਦਾਂ ਦੇ ਬਣਾਏ ਆ, ਹੋਰ ਕੰਮ ਵੀ ਕਿੱਦਾਂ ਦੇ ਬਣਾਏ ਆ। ਹੁਣ ਜੰਗਲ ਦੇ ਵਿੱਚ ਵੀ ਆ ਜਿਹੜੀ ਤੋਗੜਾ ਨੂੰ ਜਾ ਰਿਹਾ ਪੁਲ ਨੂੰ ਸੜਕ ਬਣ ਰਹੀ ਆ, ਦਰਖਤ ਕੱਟਣੇ ਆ, ਕੱਟ ਹੋ ਰਹੇ ਆ, ਉਹ ਵੀ ਤਾਂ ਇਹ ਇਦਾਂ ਦੀ ਕੰਮ ਹੋਏ ਆ, ਇਹਨਾਂ ਨਾਲ ਮੀਟਿੰਗਾਂ ਕਰਕੇ ਹੋਏ ਆ, ਪਰ ਸਰਕਾਰ ਤਾਂ ਸੁੱਤੀ ਪਈ ਆ। ਤੇ ਇਹ ਇਸ ਤਰ੍ਹਾਂ ਦਾ ਇਹ ਇਲਾਕਾ ਜਿਹੜਾ ਹੈਗਾ ਆ, ਇਹ ਇੰਨਾ ਪਿਛੜਿਆ ਹੋਇਆ ਸੀਗਾ, ਇਹ ਯੂਨੀਅਨ ਨੇ ਆ ਕੇ ਅੱਗੇ ਲਿਆਂਦਾ ਹੈ।
ਜਿੱਦਾਂ ਆਪਾਂ ਦੇਖਦੇ ਹਾਂ ਕਿ ਦਿਲਬਾਗ ਅੰਕਲ ਜੀ, ਪ੍ਰਧਾਨ ਜੀ ਬਹੁਤ ਮਤਲਬ ਲੋਕਾਂ ਦਾ ਸੰਘਰਸ਼ ਕਰਦੇ, ਬਹੁਤ ਕੁਛ ਤਸ਼ੱਦਦ ਵੀ ਇਹਨਾਂ ਨੂੰ ਸਹਿਣੀ ਪੈਂਦੀ ਹੈ। ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਇਹਨਾਂ ਦਾ ਜੀ, ਇਹਨਾਂ ਦੀ ਤਾਂ ਜਿੰਨੀ ਸਹਾਇਤਾ ਕਰਦੀ ਉਨੀ ਥੋੜ੍ਹੀ ਆ। ਮੈਂ ਇਹਨਾਂ ਦੇ ਨਾਲ ਜਿੱਦਾਂ ਵੀ ਜੁੜਿਆ ਹੋਇਆ, ਮੈਂ ਇਕੱਠੇ ਅਸੀਂ ਰਹਿੰਦੇ ਆ, ਦੋਵੇਂ ਭਾਈਆਂ ਤੌਰ ਤੇ ਰਹਿੰਦੇ ਆ ਅਸੀਂ, ਤੇ ਇਹਨਾਂ ਦੀ ਤਾਂ ਬਹੁਤ ਇਲਾਕੇ ਨੂੰ ਦੇਣ ਆ ਜੀ, ਬਹੁਤ ਵੱਡੀ ਵੱਡੀ।